ਜੈ ਵਾਲਮੀਕੀ, ਜੈ ਭੀਮ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਪਿੰਡ ਧੀਣਾ ਵਿਖੇ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦਾ ਬ੍ਰਹਮਲੀਨ ਦਿਵਸ ਸੱਤ ਅਪ੍ਰੈਲ ਅੱਜ ਦੇ ਦਿਨ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਕੇਸਰੀ ਤੋਂ ਅਭੇ ਜੇ ਚੋਪੜਾ ਜੀ ਔਰ ਹੋਰ ਰਜੇਸ਼ ਭੱਟੀ ਜੀ ਸਿਟੀ ਵਾਲਮੀਕੀ ਸਭਾ ਤੋਂ ਅਤੇ ਅਲੱਗ-ਅਲੱਗ ਸੰਸਥਾਵਾਂ ਦੇ ਆਗੂ ਇਸ ਜਗ੍ਹਾ ਵਿੱਚ ਪਹੁੰਚੇ ਹਨ। ਇਸ ਇਸ ਪ੍ਰੋਗਰਾਮ ਨੂੰ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਦਸ ਸ਼ਾਖਾ ਧੀਨਾ ਵੱਲੋਂ ਆਯੋਜਿਤ ਕੀਤਾ ਗਿਆ ਹੈ ਔਰ ਸਾਰੇ ਹੀ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ, ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਵਾਲਮੀਕਿ ਸਮਾਜ ਦੇ ਉਥਾਨ ਵਾਸਤੇ ਆਪਣੇ ਆਪਣੇ ਵਿਚਾਰ ਪੇਸ਼ ਕਰ ਰਹੇ ਨੇ ਔਰ ਇਹਨਾਂ ਦੇ ਨਾਲ ਹੀ ਸਾਡੇ ਡਾਕਟਰਾਂ ਦੀ ਟੀਮ ਵੱਲੋਂ ਫ੍ਰੀ ਮੈਡੀਕਲ ਕੈਂਪ ਦਾ ਵੀ ਆਯੋਜਨ ਕੀਤਾ ਗਿਆ ਹੈ। ਜੈ ਵਾਲਮੀਕੀ, ਜੈ ਭੀਮ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਤੋ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦਾ ਪਾਵਨ ਬ੍ਰਹਮਲੀਨ ਦਿਵਸ, ਜੋ ਹਰ ਸਾਲ ਜ਼ਿਲ੍ਹਾ ਜਲੰਧਰ ਦੇ ਭਾਗਾਂ ਵਾਲੀ ਧਰਤੀ ਹੈ, ਜਿੱਥੇ ਉਹਨਾਂ ਦਾ ਜਨਮ ਵੀ ਹੋਇਆ ਤੇ ਉਹਨਾਂ ਦਾ ਬ੍ਰਹਮਲੀਨ ਦਿਵਸ ਵੀ ਆਪਾਂ ਮਨਾ ਰਹੇ ਹਾਂ। ਔਰ ਅੱਜ ਦੇ ਦਿਨ ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਜੋ ਪ੍ਰਭੂ ਜੀ ਮਹਾਰਾਜ ਦੇ ਚਰਨ ਸੇਵਕ ਹਨ, ਉਹ ਇਸ ਸਤਸੰਗ ਦੇ ਵਿੱਚ ਪਹੁੰਚ ਰਹੇ ਆ। ਉਹ ਵਿਸ਼ੇਸ਼ ਤੌਰ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਅ, ਰਾਸ਼ਟਰੀ ਮੁੱਖ ਸੰਚਾਲਕ ਵੀਰੇਸ਼ ਵਿਜੇ ਦਾਨਵ ਜੀ, ਉਹ ਵੀ ਪਹੁੰਚ ਰਹੇ ਆ। ਔਰ ਅਸੀਂ ਦੇਸ਼ ਦੇ ਪੂਰੇ ਪੂਰੇ ਅ, ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਜੋ ਸੰਗਤ ਪਹੁੰਚ ਰਹੀ ਆ, ਅਸੀਂ ਉਹਨਾਂ ਦਾ ਸ਼ਾਖਾ ਧੀਨਾ ਵੱਲੋਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਔਰ ਖਾਸ ਕਰਕੇ ਚੈਨਲ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਜਿਹੜਾ ਸਾਡਾ ਮੈਸੇਜ ਆ ਪੂਰੇ ਦੇਸ਼ ਦੇ ਵਿੱਚ ਪਹੁੰਚਾ ਰਹੇ ਆ। ਤੋ ਅਸੀਂ ਇੱਕ ਵਾਰੀ ਫੇਰ ਪੂਰੀ ਸੰਗਤ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਧੰਨਵਾਦ ਕਰਦੇ ਆ ਅਵਿਨਾਸ਼ ਅਭਿਜੀਤ ਚੋਪੜਾ ਜੀ ਦਾ, ਜਿਨ੍ਹਾਂ ਨੇ ਆ ਕੇ ਸਾਨੂੰ ਮਾਰਗਦਰਸ਼ਨ ਦਿੱਤੇ ਔਰ ਇਸ ਧੀਨਾ ਪਿੰਡ ਦੇ ਵਿੱਚ ਭਗਵਾਨ ਵਾਲਮੀਕੀ ਸਤਸੰਗ ਦਾ ਉਹਨਾਂ ਨੇ ਸ਼ੋਭ ਪ੍ਰਾਪਤ ਕੀਤੀ। ਧੰਨਵਾਦ ਕਰਦੇ ਹਾਂ ਪੰਜਾਬ ਕੇਸਰੀ ਦਾ।